ਪਰ ਇੱਕ ਨਵੀਂ ਕਵਾਇਦ ਜਿਹੜੀ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ ਕਿ ਵੱਖ-ਵੱਖ ਸੈਮੀਨਾਰ, ਕਾਨਫਰੰਸਾਂ, ਵਰਕਸ਼ਾਪਾਂ ਕਰਵਾਈਆਂ ਜਾ ਰਹੀਆਂ ਨੇ ਤੇ ਉੱਥੇ ਬੜੀ ਵੱਡੀ ਗਿਣਤੀ ਦੇ ਵਿੱਚ ਵਿਦਵਾਨ ਆਪੋ ਆਪਣਾ ਆ ਕੇ ਪਰਚਾ ਪੜ੍ਹ ਰਹੇ ਨੇ। ਤੇ ਮੈਨੂੰ ਅਫਸੋਸ ਹੈ, ਮਾਫ ਕਰਨਾ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਐਪਸ, ਜੈਮਨੀ ਹੈ, ਚੈਟ GPT ਹੈ, ਡੀਪ ਸੀਕ ਹੈ, ਉਹਨਾਂ ਨੂੰ ਕਿਸੇ ਦੀ ਵਰਤੋਂ ਕਰਨੀ ਨਹੀਂ ਆਉਂਦੀ। ਪਰ ਕਿ ਅਸੀਂ ਜਿੰਨੀ ਦੇਰ ਪ੍ਰੈਕਟੀਕਲੀ ਪ੍ਰਯੋਗੀ ਰੂਪ ਦੇ ਵਿੱਚ ਕੰਪਿਊਟਰ ਦੇ ਨਾਲ ਨਹੀਂ ਜੁੜਾਂਗੇ ਤੇ ਕੰਪਿਊਟਰ ਨਾਲ ਜੁੜ ਕੇ ਆਪਣੀ ਮਾਤ ਭਾਸ਼ਾ ਪੰਜਾਬੀ ਦੇ ਸੌਫਟਵੇਅਰ ਚਲਾਉਣੇ ਨਹੀਂ ਸਿੱਖਾਂਗੇ, ਤਾਂ ਅਸੀਂ ਸਹੀ ਮਾਇਨਿਆਂ ਦੇ ਵਿੱਚ ਤਰੱਕੀ ਨਹੀਂ ਕਰ ਸਕਦੇ। ਤੁਹਾਨੂੰ ਮੈਂ ਦੋਸਤੋ ਦੱਸਣਾ ਚਾਹੁੰਦਾ, ਪੰਜਾਬੀ ਯੂਨੀਵਰਸਿਟੀ ਦੇ ਪੰਜਾਬੀ ਕੰਪਿਊਟਰ ਸਹਾਇਤਾ ਕੇਂਦਰ ਦੇ ਵਿੱਚ ਪਿਛਲੇ 15 ਸਾਲਾਂ ਤੋਂ ਮੈਂ ਇਹ ਚਲਾ ਰਿਹਾ। ਛੋਟੇ ਛੋਟੇ ਕੋਰਸ 3 ਦਿਨਾਂ ਤੋਂ ਲੈ ਕੇ 3-3 ਮਹੀਨਿਆਂ ਤੱਕ ਦੇ ਕੋਰਸ ਨੇ। ਕਦੇ ਵੀ ਛੁੱਟੀਆਂ ਦੇ ਵਿੱਚ ਜਾਂ ਛੁੱਟੀ ਲੈ ਕੇ ਛੋਟੇ ਛੋਟੇ ਕੋਰਸ ਤੁਸੀਂ ਕਰਕੇ ਆਪਣਾ ਜਿਹੜਾ ਹੈ ਹੁਨਰ ਦਾ ਵਿਕਾਸ ਕਰੋ, ਕਿਉਂਕਿ ਵਿਦਿਆਰਥੀਆਂ ਦੇ ਲਈ ਵੀ ਇਹੀ ਸੁਨੇਹਾ ਅਸੀਂ ਲੈ ਕੇ ਜਾਣਾ ਹੈ। ਆਉਣ ਵਾਲਾ ਸਮਾਂ ਹੁਨਰ ਦਾ ਹੈ, ਥਿਊਰੀ ਜਾਂ ਸਿਧਾਂਤਕ ਪੜ੍ਹਾਈ ਦੇ ਨਾਲ ਨਾਲ ਪ੍ਰਯੋਗੀ ਗਿਆਨ ਹੋਣਾ। ਮੇਰੇ ਸੈਂਟਰ ਦੀ ਵੈਬਸਾਈਟ ਦਾ ਨਾਮ punjabicomputer.com ਹੈ। ਤੁਸੀਂ ਕੋਈ ਕੋਰਸ ਕਰਨਾ ਹੈ ਤਾਂ ਉਹਦੀ ਜਾਣਕਾਰੀ ਇਸ ਵੈਬਸਾਈਟ ਤੇ ਲੈ ਸਕਦੇ ਹੋ। ਮੇਰਾ ਆਪਣਾ YouTube channel ਵੀ ਹੈ ਔਰ ਮੇਰੀ ਆਪਣੀ ਵੈਬਸਾਈਟ ਵੀ ਹੈ ਜਿਹਦਾ ਨਾਮ cpkamboj.com ਹੈ। ਕੰਪਿਊਟਰ ਬਾਰੇ ਜਾਣਕਾਰੀ ਸਾਰੀ ਤੁਹਾਨੂੰ ਉੱਥੇ ਮਿਲ ਜਾਏਗੀ। ਸਾਡੇ ਕੋਲ ਟਰਾਂਸਲੇਸ਼ਨ ਦੇ ਲਈ ਬਹੁਤ ਵਧੀਆ ਵਿਕਲਪ ਹੈ। ਤੁਸੀਂ ਸਾਰੇ ਇਸ ਚੀਜ਼ ਦੀ ਵਰਤੋਂ ਕਰਦੇ ਹੋ। ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ ਕਿ ਮਸ਼ੀਨੀ ਬੁੱਧੀਮਾਨਤਾ ਦਾ ਸਮਾਂ ਜਿਹੜਾ ਹੈ ਉਹ ਆ ਗਿਆ ਹੈ। ਹਾਲਾਂਕਿ AI ਦੀ ਵਰਤੋਂ ਅਸੀਂ ਬੜੇ ਲੰਬੇ ਸਮੇਂ ਤੋਂ YouTube ਦੇ ਵਿੱਚ ਔਰ Amazon ਦੇ ਉੱਤੇ ਔਰ ਬਹੁਤ ਸਾਰੇ ਸੌਫਟਵੇਅਰ ਵੱਖ-ਵੱਖ ਯੂਨੀਵਰਸਿਟੀਆਂ ਨਾਲ ਸੰਬੰਧਿਤ ਪੰਜਾਬੀ ਦੇ ਪ੍ਰੋਫੈਸਰ ਸਾਹਿਬਾਨ, ਮੈਂ CP Kamboj Punjabi university Patiala ਤੋਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਕੰਪਿਊਟਰ ਸਹਾਇਤਾ ਕੇਂਦਰ ਚਲਾ ਰਿਹਾ ਤੇ ਨਾਲ ਭਾਸ਼ਾ ਵਿਗਿਆਨ ਤੇ ਪੰਜਾਬੀ ਕੋਸ਼ਕਾਰੀ ਵਿਭਾਗ ਦੇ ਵਿੱਚ ਅਧਿਆਪਨ ਵੀ ਕਰ ਰਿਹਾ। ਦੋਸਤੋ, ਪ੍ਰੋਫੈਸਰ ਰੰਧਾਵਾ ਜਿਹੜੇ ਕਿ ਇਸ ਗਰੁੱਪ ਦੇ ਨਿਰਮਾਤਾ ਨੇ, ਉਹਨਾਂ ਦੇ ਨਾਲ ਬਹੁਤ ਪੁਰਾਣੀ ਸਾਂਝ ਹੈ। ਜਗਬਾਣੀ ਅਜੀਤ ਦੇ ਵਿੱਚ ਅਸੀਂ ਕਾਲਮਾਂ ਦੇ ਰੂਪ ਦੇ ਵਿੱਚ ਇਕੱਠੇ ਛਪਦੇ ਰਹੇ ਹਾਂ ਤੇ ਹੁਣ ਉਹਨਾਂ ਦਾ ਜਿਹੜਾ ਇਹ ਉਪਰਾਲਾ ਹੈ ਇੱਕ ਮੰਚ ਦੇ ਉੱਤੇ ਸਾਰੇ ਅਧਿਆਪਕਾਂ ਨੂੰ ਇਕੱਠਾ ਕਰਨ ਦਾ, ਉਹ ਬੜਾ ਚੰਗਾ ਲੱਗਿਆ, ਬੜਾ ਪ੍ਰਭਾਵਿਤ ਹੋਇਆ ਮੈਂ। ਔਰ ਪਿਛਲੇ ਕਈ ਸਮੇਂ ਤੋਂ ਮੈਂ ਇਸ ਗਰੁੱਪ ਦੇ ਵਿੱਚ ਜਿੰਨੀਆਂ ਪੋਸਟਾਂ ਪਾਈਆਂ ਜਾ ਰਹੀਆਂ ਨੇ, ਵੀਡੀਓਜ਼ ਆ ਰਹੀਆਂ ਨੇ ਜਾਂ ਹੋਰ ਜਿਹੜੀ ਸਮੱਗਰੀ ਹੈ punjabi bhasha ਦੇ ਪ੍ਰਚਾਰ ਪ੍ਰਸਾਰ ਤੇ ਵਿਕਾਸ ਦੇ ਲਈ, ਉਹ ਸਾਰੀ ਮੈਂ ਦੇਖ ਰਿਹਾ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਬਹੁਤ ਪਾਇਦਾਰ ਸਮੱਗਰੀ ਇਸ ਗਰੁੱਪ ਦੇ ਵਿੱਚ ਪਾਈ ਜਾ ਰਹੀ ਹੈ ਤੇ ਇਹ ਗਰੁੱਪ ਇੱਕ ਜਿਉਂਦਾ ਜਾਗਦਾ ਗਰੁੱਪ ਹੈ, ਕਿਉਂਕਿ ਅਕਸਰ ਗਰੁੱਪਾਂ ਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਜਾਂਦੀ ਹੈ ਤੇ ਬਹੁਤ ਸਾਰੀਆਂ ਫਾਲਤੂ ਚੀਜ਼ਾਂ ਵੀ ਪਾਈਆਂ ਜਾਂਦੀਆਂ ਨੇ। ਸੋ ਇਸ ਗੱਲ ਦੀ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਗਰੁੱਪ ਨਿਰਮਾਤਾ ਨੂੰ। ਤੇ ਆਪਾਂ ਦੋਸਤੋ ਪੰਜਾਬੀ ਅਧਿਆਪਕ ਹੋਣ ਦੇ ਨਾਤੇ ਆਪਾਂ punjabi bhasha ਦੇ ਸਾਹਿਤ ਦੇ ਵੱਖ-ਵੱਖ ਜਿਹੜੀਆਂ ਵਿਧਾਵਾਂ ਨੇ ਉਹਨਾਂ ਨਾਲ ਸੰਬੰਧਿਤ, ਜਿਵੇਂ ਕਿੱਸਾ ਕਾਵਿ, ਸੂਫੀ ਕਾਵਿ, ਕਹਾਣੀਆਂ, ਲੇਖ, ਇਹਨਾਂ ਬਾਰੇ ਅਸੀਂ ਬਹੁਤ ਸਾਰੇ ਸੈਮੀਨਾਰਸ ਆਪਣੇ ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ ਵੀ ਕਰਵਾਉਂਦੇ ਹਾਂ। YouTube ਦੇ ਉੱਤੇ ਵੀ ਬਹੁਤ ਸਾਰੇ ਪ੍ਰੋਫੈਸਰ ਸਾਹਿਬਾਨ ਆਪਣੇ ਆਪਣੇ YouTube channel ਨੇ, ਉੱਥੇ ਵੀ ਉਹ ਪਾਉਂਦੇ ਨੇ, ਜਿਹਦੇ ਨਾਲ ਇੱਕ ਸਮੱਗਰੀ ਦੇ ਵਿੱਚ ਵਾਧਾ ਤਾਂ ਹੋ ਹੀ ਰਿਹਾ, ਨਾਲ ਨਾਲ ਸਾਡੀ ਆਪਸ ਦੇ ਵਿੱਚ ਜਾਣਕਾਰੀ ਵੀ ਵੱਧਦੀ ਹੈ ਤੇ ਵਿਦਿਆਰਥੀਆਂ ਤੱਕ ਵੀ ਇੱਕ ਬਹੁਤ ਚੰਗਾ ਇਹਦਾ ਸੁਨੇਹਾ ਜਾਂਦਾ ਹੈ। ਪਰ ਦੋਸਤੋ, ਮੇਰੀ ਇਸ ਵੀਡੀਓ ਬਣਾਉਣ ਦਾ ਜਿਹੜਾ ਮੰਤਵ ਹੈ ਉਹ ਥੋੜ੍ਹਾ ਜਿਹਾ ਅਲੱਗ ਹੈ, ਕਿਉਂਕਿ ਮੈਂ ਕੰਪਿਊਟਰ ਦਾ ਵਿਦਿਆਰਥੀ ਹਾਂ, punjabi bhasha ਦੇ ਨਾਲ ਮੇਰਾ ਪਿਆਰ ਹੈ ਤੇ ਮੈਂ ਇਸ ਚੀਜ਼ ਦੇ ਲਈ ਦਿਲੋਂ ਮੇਰੀ ਖਾਹਿਸ਼ ਹੈ ਕਿ ਹਰੇਕ ਜਿਹੜਾ ਪੰਜਾਬੀ ਅਧਿਆਪਕ ਹੈ ਉਹ ਤਰੱਕੀ ਕਰੇ, ਅੱਗੇ ਵਧੇ। ਤੇ ਅੱਗੇ ਵਧਣ ਦੇ ਲਈ ਅੱਜ ਜਿਹੜੀ ਸਭ ਤੋਂ ਵੱਡੀ ਰੁਕਾਵਟ ਸਾਡੇ ਸਾਹਮਣੇ ਪੇਸ਼ ਆ ਰਹੀ ਹੈ ਉਹ ਹੈ ਕੰਪਿਊਟਰ ਦਾ ਗਿਆਨ ਨਾ ਹੋਣਾ। ਬਿਲਕੁਲ ਦੋਸਤੋ, ਕੰਪਿਊਟਰ ਬਾਰੇ ਮੁੱਢਲਾ ਗਿਆਨ, ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹਨੂੰ ਮਸ਼ੀਨੀ ਬੁੱਧੀਮਾਨਤਾ ਦਾ ਨਾਮ ਦਿੱਤਾ ਅਸੀਂ ਪੰਜਾਬੀ ਦੇ ਵਿੱਚ, ਇਹਨਾਂ ਚੀਜ਼ਾਂ ਦੇ ਬਾਰੇ ਮੁੱਢਲੀ ਪ੍ਰੈਕਟੀਕਲ ਪ੍ਰਯੋਗੀ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਤੁਹਾਨੂੰ ਦੱਸਦਿਆਂ ਹੋਇਆਂ ਮੈਨੂੰ ਫਖਰ ਵੀ ਹੋ ਰਿਹਾ ਕਿ punjabi bhasha ਦੇ ਵਿੱਚ ਬਹੁਤ ਸਾਰੇ ਐਸੇ ਸੌਫਟਵੇਅਰ, ਬਹੁਤ ਸਾਰੇ ਐਸੇ ਟੂਲ ਬਣ ਗਏ ਨੇ ਜਿਹੜੇ ਸਾਡੇ ਕੰਮ ਨੂੰ ਸੌਖਾ ਕਰ ਸਕਦੇ ਨੇ ਤੇ ਸਾਡੀ ਸਹਾਇਤਾ ਕਰ ਸਕਦੇ ਨੇ, ਸਾਡੇ ਲਈ ਇੱਕ ਮਦਦਗਾਰ ਦੇ ਵਜੋਂ, ਇੱਕ ਸਾਥੀ ਦੇ ਵਜੋਂ ਸਾਡੇ ਨਾਲ ਕੰਮ ਕਰਾਉਣ ਦੇ ਵਿੱਚ ਮਦਦ ਕਰ ਸਕਦੇ ਨੇ। ਦੋਸਤੋ, ਬਹੁਤ ਸਾਰੇ ਪ੍ਰੋਫੈਸਰ ਸਾਹਿਬਾਨ ਜਿਨ੍ਹਾਂ ਨੂੰ ਅਜੇ ਤੱਕ ਟਾਈਪਿੰਗ ਨਹੀਂ ਆਉਂਦੀ, ਉਹਨਾਂ ਨੂੰ ਮੈਂ ਦੱਸਣਾ ਚਾਹਾਂਗਾ ਕਿ ਟਾਈਪਿੰਗ ਹੁਣ ਉਂਗਲਾਂ ਦੀ ਮੁਹਤਾਜ ਨਹੀਂ ਰਹੀ। ਜੇ ਤੁਹਾਡੇ ਫੋਨ ਦੇ ਵਿੱਚ ਇੱਕ ਐਪ ਜਿਹਨੂੰ ਜੀ ਬੋਰਡ ਕਹਿੰਦੇ ਆ ਉਹ ਇੰਸਟਾਲ ਹੈ, ਤਾਂ ਤੁਸੀਂ ਮਾਈਕ ਦਾ ਬਟਨ ਦਬਦਿਆਂ ਹੀ ਬੋਲਦੇ ਜਾਓ ਤੇ ਉਹ ਤੁਹਾਨੂੰ ਟਾਈਪ ਕਰਕੇ ਦਿਖਾ ਦੇਗੀ, ਯਾਨੀ ਕਿ ਬੋਲਾਂ ਦੀ ਚਾਸ਼ਨੀ ਦੇ ਵਿੱਚ ਟਾਈਪਿੰਗ ਦੀ ਮਿਠਾਸ ਪਈ ਹੈ। ਮੈਨੂੰ ਅਫਸੋਸ ਵੀ ਹੁੰਦਾ ਪਿਛਲੇ ਕੁਝ ਦਿਨਾਂ ਤੋਂ, ਜਦੋਂ ਦਾ ਪਿਛਲੇ 1 ਸਾਲ ਤੋਂ ਲਗਭਗ ਮਸ਼ੀਨੀ ਬੁੱਧੀਮਾਨਤਾ ਦਾ ਬਹੁਤ ਰੌਲਾ ਪੈ ਰਿਹਾ। ਆਰਟੀਫਿਸ਼ਲ ਇੰਟੈਲੀਜੈਂਸ ਦੇ ਦੌਰ ਦੇ ਵਿੱਚ ਇਹ ਰੌਲਾ ਪੈਣਾ ਜ਼ਰੂਰੀ ਵੀ ਹੈ, ਪਰ ਇੱਕ ਨਵੀਂ ਕਵਾਇਦ ਜਿਹੜੀ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ ਕਿ ਵੱਖ-ਵੱਖ ਸੈਮੀਨਾਰ, ਕਾਨਫਰੰਸਾਂ, ਵਰਕਸ਼ਾਪਾਂ ਕਰਵਾਈਆਂ ਜਾ ਰਹੀਆਂ ਨੇ ਤੇ ਉੱਥੇ ਬੜੀ ਵੱਡੀ ਗਿਣਤੀ ਦੇ ਵਿੱਚ ਵਿਦਵਾਨ ਆਪੋ ਆਪਣਾ ਆ ਕੇ ਪਰਚਾ ਪੜ੍ਹ ਰਹੇ ਨੇ। ਤੇ ਮੈਨੂੰ ਅਫਸੋਸ ਹੈ, ਮਾਫ ਕਰਨਾ, ਇਹਦੇ ਲਈ ਮੈਂ ਕਿਸੇ ਵਿਅਕਤੀ ਦੇ ਉੱਤੇ ਨਿੱਜੀ ਜਿਹੜੇ ਹੈ ਉਹਦੇ ਤੇ ਵਾਰ ਨਹੀਂ ਕਰ ਰਿਹਾ, ਪਰ ਮਾਫ ਕਰਨਾ, ਜਿਹੜੀ ਮੈਂ ਗੱਲ ਇਹ ਕਹਿਣਾ ਚਾਹੁੰਦਾ ਕਿ ਇਹ ਬੜੀ ਗੰਭੀਰ ਵਿਸ਼ਾ ਹੈ ਕਿ ਬਹੁਤ ਸਾਰੇ ਪ੍ਰੋਫੈਸਰ ਸਾਹਿਬਾਨ ਐਸੇ ਨੇ ਜਿਨ੍ਹਾਂ ਨੇ ਕੰਪਿਊਟਰ ਨੂੰ ਕਦੇ ਪ੍ਰੈਕਟੀਕਲੀ ਨਹੀਂ ਵਰਤਿਆ ਔਰ ਫੋਨ ਦੇ ਉੱਤੇ ਫੋਨ ਸੁਣਨਾ, ਮੈਸੇਜ ਕਰਨਾ ਤੇ ਫੋਨ ਕਰਨ ਤੋਂ ਇਲਾਵਾ ਹੋਰ ਕੋਈ ਉਹਨਾਂ ਨੂੰ ਚੀਜ਼ ਨਹੀਂ ਆਉਂਦੀ। ਆਰਟੀਫਿਸ਼ਲ ਇੰਟੈਲੀਜੈਂਸ ਦੀਆਂ ਐਪਸ, ਜੈਮਨੀ ਹੈ, ਚੈਟ GPT ਹੈ, ਡੀਪ ਸੀਕ ਹੈ, ਉਹਨਾਂ ਨੂੰ ਕਿਸੇ ਦੀ ਵਰਤੋਂ ਕਰਨੀ ਨਹੀਂ ਆਉਂਦੀ, ਪਰ ਉਹ ਲੋਕ ਉੱਥੇ ਜਾ ਕੇ ਪਰਚੇ ਪੜ੍ਹ ਰਹੇ ਨੇ। ਸੋ ਅਸੀਂ ਇਹ ਕਿਹੜੇ ਲੋਕਾਂ ਨੂੰ ਅਸੀਂ ਇਹ ਦਿਖਾਵਾ ਕਰਨਾ ਚਾਹੁੰਦੇ ਹਾਂ ਕਿ ਅਸੀਂ ਐਡਵਾਂਸ ਹੋ ਗਏ, ਅਸੀਂ ਬਹੁਤ ਉਪਲਬਧੀਆਂ ਹਾਸਲ ਕਰ ਰਹੀਆਂ ਨੇ ਕਿਉਂਕਿ ਆਰਟੀਫਿਸ਼ਲ ਇੰਟੈਲੀਜੈਂਸ ਦੇ ਉੱਤੇ ਅਸੀਂ ਕੁਝ ਬੋਲ ਰਹੇ ਹਾਂ। ਸੋ ਮੈਨੂੰ ਜਿਹੜਾ ਹੈ ਬੇਨਤੀ ਤੁਹਾਡੇ ਅੱਗੇ ਇਹੀ ਹੈ, ਕਿਉਂਕਿ ਬਹੁਤ ਵੱਡੇ ਵੱਡੇ ਵਿਦਵਾਨ ਤੁਸੀਂ ਜੁੜੇ ਹੋਏ ਹੋ ਇਸ ਮੰਚ ਦੇ ਨਾਲ। ਮੈਂ ਤੁਹਾਡੇ ਤੋਂ ਉਮਰ ਜਾਂ ਕੁਆਲੀਫਿਕੇਸ਼ਨ ਪੱਖੋਂ ਤਾਂ ਬਹੁਤ ਹੀ ਛੋਟਾ, ਆਪਣੀ ਜਿਹੜੀ ਹੈ ਵਿੱਦਿਅਕ ਯੋਗਤਾ ਦੇ ਪੱਖੋਂ ਬਹੁਤ ਛੋਟਾ, ਪਰ ਇਹ ਮੇਰੀ ਬੇਨਤੀ ਸਵੀਕਾਰ ਕਰਿਓ ਕਿ ਅਸੀਂ ਜਿੰਨੀ ਦੇਰ ਪ੍ਰੈਕਟੀਕਲੀ ਪ੍ਰਯੋਗੀ ਰੂਪ ਦੇ ਵਿੱਚ ਕੰਪਿਊਟਰ ਦੇ ਨਾਲ ਨਹੀਂ ਜੁੜਾਂਗੇ ਤੇ ਕੰਪਿਊਟਰ ਨਾਲ ਜੁੜ ਕੇ ਆਪਣੀ ਮਾਤ ਭਾਸ਼ਾ ਪੰਜਾਬੀ ਦੇ ਸੌਫਟਵੇਅਰ ਚਲਾਉਣੇ ਨਹੀਂ ਸਿੱਖਾਂਗੇ, ਤਾਂ ਅਸੀਂ ਸਹੀ ਮਾਇਨਿਆਂ ਦੇ ਵਿੱਚ ਤਰੱਕੀ ਨਹੀਂ ਕਰ ਸਕਦੇ। ਤੁਹਾਨੂੰ ਮੈਂ ਦੋਸਤੋ ਦੱਸਣਾ ਚਾਹੁੰਦਾ, ਪੰਜਾਬੀ ਯੂਨੀਵਰਸਿਟੀ ਦੇ ਪੰਜਾਬੀ ਕੰਪਿਊਟਰ ਸਹਾਇਤਾ ਕੇਂਦਰ ਦੇ ਵਿੱਚ ਪਿਛਲੇ 15 ਸਾਲਾਂ ਤੋਂ ਮੈਂ ਇਹ ਚਲਾ ਰਿਹਾ। ਛੋਟੇ ਛੋਟੇ ਕੋਰਸ, 3 ਦਿਨਾਂ ਤੋਂ ਲੈ ਕੇ 3-3 ਮਹੀਨਿਆਂ ਤੱਕ ਦੇ ਕੋਰਸ ਨੇ। ਕਦੇ ਵੀ ਛੁੱਟੀਆਂ ਦੇ ਵਿੱਚ ਜਾਂ ਛੁੱਟੀ ਲੈ ਕੇ ਛੋਟੇ ਛੋਟੇ ਕੋਰਸ ਤੁਸੀਂ ਕਰਕੇ ਆਪਣਾ ਜਿਹੜਾ ਹੈ ਹੁਨਰ ਦਾ ਵਿਕਾਸ ਕਰੋ, ਕਿਉਂਕਿ ਵਿਦਿਆਰਥੀਆਂ ਦੇ ਲਈ ਵੀ ਇਹੀ ਸੁਨੇਹਾ ਅਸੀਂ ਲੈ ਕੇ ਜਾਣਾ ਹੈ। ਆਉਣ ਵਾਲਾ ਸਮਾਂ ਹੁਨਰ ਦਾ ਹੈ। ਥਿਊਰੀ ਜਾਂ ਸਿਧਾਂਤਕ ਪੜ੍ਹਾਈ ਦੇ ਨਾਲ ਨਾਲ ਪ੍ਰਯੋਗੀ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਜਿਵੇਂ ਮੈਂ ਪਹਿਲਾਂ ਤੁਹਾਡੇ ਨਾਲ ਟਾਈਪਿੰਗ ਦੀ ਗੱਲ ਕੀਤੀ ਹੈ, ਉਸੇ ਤਰ੍ਹਾਂ ਸਾਡੇ ਕੋਲ ਬਹੁਤ ਸਾਰੇ ਸੌਫਟਵੇਅਰ ਨੇ। ਕੁਝ ਸੌਫਟਵੇਅਰ ਤਾਂ ਯੂਨੀਵਰਸਿਟੀ ਨੇ ਖੁਦ ਬਣਾਏ ਨੇ, ਪਰ ਉਹਨਾਂ ਨੂੰ ਬਣਾਉਣ ਤੋਂ ਬਾਅਦ ਜਦੋਂ ਅਸੀਂ ਦੇਖਦੇ ਹਾਂ ਕਿ ਖੁਦ ਜਿਹੜੇ ਪੰਜਾਬੀ ਦੇ ਵਿਦਵਾਨ ਨੇ, ਪੰਜਾਬੀ ਦੇ ਅਧਿਆਪਕ ਸਾਹਿਬਾਨ ਨੇ, ਪੰਜਾਬੀ ਨਾਲ ਤਾਲੁਕਾਤ ਰੱਖਣ ਵਾਲੇ ਲੇਖਕ ਨੇ, ਮੀਡੀਆ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਖੁਦ ਵੀ ਜੇ ਇਹਨਾਂ ਟੂਲਸ ਨੂੰ, ਇਹਨਾਂ ਸੌਫਟਵੇਅਰ ਨੂੰ ਨਹੀਂ ਵਰਤਦੇ, ਤਾਂ ਮੈਂ ਸਮਝਦਾ ਕਿ ਐਸੀ ਖੋਜ ਦਾ ਕੋਈ ਫਾਇਦਾ ਨਹੀਂ। ਔਰ ਮੈਨੂੰ ਫਖਰ ਵੀ ਹੈ ਕਿ ਸਾਡੇ ਇਹਨਾਂ ਕੋਰਸਾਂ ਦੇ ਰਾਹੀਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਰਿਸਰਚ ਸਕਾਲਰ ਨੇ PhD, MPhil ਦੇ, ਉਹਨਾਂ ਨੇ ਸਿਖਲਾਈ ਹਾਸਲ ਕੀਤੀ ਹੈ ਤੇ ਅੱਜ ਮਿਆਰੀ ਯੂਨੀਕੋਡ ਆਧਾਰਿਤ ਜਿਹੜੇ ਫੌਂਟ ਨੇ ਉਹਨਾਂ ਦੇ ਉੱਤੇ ਟਾਈਪ ਕਰਨ ਲੱਗ ਗਏ ਨੇ ਮਿਆਰੀ ਤਰੀਕੇ ਦੇ ਨਾਲ। ਤੇ ਅਗਲੀ ਗੱਲ ਇਹ ਹੈ ਕਿ ਪੰਜਾਬੀ ਦੇ ਵਿੱਚ ਇੱਕ ਅੱਖਰ ਨਾਂ ਦਾ ਵਰਡ ਪ੍ਰੋਸੈਸਰ ਬਣਿਆ, ਜਿਹਦੇ ਵਿੱਚ MS word ਦੀ ਤਰ੍ਹਾਂ ਤੁਸੀਂ ਸਾਰੇ ਕੰਮ ਕਰ ਸਕਦੇ ਹੋ, ਵੱਖਰੇ ਵੱਖਰੇ ਸਟਾਈਲ ਦੇ ਵਿੱਚ ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਟਾਈਪ ਕਰ ਸਕਦੇ ਹੋ। ਲਿਖੇ ਹੋਏ ਮਜ਼ਮੂਨ ਦੇ ਵਿੱਚ ਜੇ ਸ਼ਬਦ ਜੋੜਾਂ ਦੀ ਗਲਤੀਆਂ ਨੇ ਤਾਂ ਸਪੈਲ ਚੈੱਕਰ ਪੰਜਾਬੀ ਦਾ ਉਹਦੇ ਵਿੱਚ ਹੈ। ਔਰ ਇਸੇ ਤਰ੍ਹਾਂ ਪੰਜਾਬੀ ਦੇ ਵਾਕਾਂ ਦੇ ਵਿੱਚ ਵਿਆਕਰਨ ਦੀ ਵੀ ਗਲਤੀਆਂ ਨੇ, ਵਿਆਕਰਨਕ ਗਲਤੀਆਂ ਨੇ, ਤਾਂ ਉਹਨਾਂ ਦੇ ਲਈ ਵੀ ਗ੍ਰਾਮਰ ਚੈੱਕਰ ਸਾਡੇ ਕੋਲ ਉਪਲਬਧ ਹੈ। ਇਸੇ ਤਰ੍ਹਾਂ ਦੋਸਤੋ, ਇੱਕ ਫੌਂਟ ਨੂੰ ਦੂਜੇ ਵਿੱਚ ਪਲਟਾ ਮਾਰਨ ਦਾ ਮਸਲਾ ਬਹੁਤ ਗੰਭੀਰ ਹੈ ਤੇ ਮੇਰੀ ਗੁਜ਼ਾਰਿਸ਼ ਹੈ ਕਿ ਤੁਸੀਂ ਜੇ ਮੋਬਾਈਲ ਦੇ ਉੱਤੇ ਟਾਈਪ ਕਰ ਰਹੇ ਹੋ ਬੋਲ ਕੇ ਜਾਂ ਉਂਗਲਾਂ ਦੇ ਰਾਹੀਂ ਤਾਂ ਕੋਈ ਸਮੱਸਿਆ ਨਹੀਂ, ਪਰ ਜੇ ਕੰਪਿਊਟਰ ਦੇ ਉੱਤੇ ਹਾਲਾਂ ਵੀ ਤੁਸੀਂ ਅਨਮੋਲ ਲਿਪੀ, ਅਸੀਸ, ਜੁਆਏ, ਸਤਲੁਜ ਵਰਤ ਰਹੇ ਹੋ ਤੇ ਇਹਦਾ ਮਤਲਬ ਤੁਸੀਂ ਪੁਰਾਣੇ ਯੁੱਗ ਦੇ ਵਿੱਚ ਜੀ ਰਹੇ ਹੋ। ਤੁਹਾਨੂੰ ਯੂਨੀਕੋਡ ਆਧਾਰਿਤ ਰਾਵੀ, ਨਿਰਮਲਾ ਜਾਂ ਅਜਿਹੇ ਹੀ ਕੋਈ ਫੌਂਟ, ਜਿਵੇਂ 5 ਫੌਂਟ ਮੇਰੇ ਵੱਲੋਂ ਹੀ ਬਣਾਏ ਗਏ ਨੇ, ਜਿਹਦੇ ਵਿੱਚ ਨਾਨਕ ਲਿਪੀ ਹੈ, ਨਾਨਕ ਦਰਬਾਰੀ ਹੈ, ਨਾਨਕ ਪੱਟੀ ਹੈ। ਸੋ ਇਹ ਸਾਰੇ ਫੌਂਟ ਯੂਨੀਕੋਡ ਬੇਸਡ ਸਟੈਂਡਰਡ ਮਿਆਰੀ ਫੌਂਟ ਨੇ। ਇਹਨਾਂ ਤੇ ਕੰਮ ਕਰਨਾ ਹੀ ਸਾਡੇ ਲਈ ਠੀਕ ਰਹੂਗਾ। ਜੇ ਅਸੀਂ ਪੁਰਾਣੇ ਫੌਂਟਾਂ ਦੇ ਉੱਤੇ ਕੰਮ ਕਰਾਂਗੇ ਤਾਂ ਇੰਟਰਨੈਟ ਦੇ ਉੱਤੇ ਜੇ ਉਹ ਸਮੱਗਰੀ ਚੜਾਵਾਂਗੇ ਤਾਂ ਇੰਟਰਨੈਟ ਦੇ ਉੱਤੇ ਪੰਜਾਬੀ ਦੀ ਹੋਂਦ ਖਤਰੇ ਵਿੱਚ ਹੈ। ਖਤਰਾ ਇਸ ਕਰਕੇ ਵੀ ਹੈ ਕਿਉਂਕਿ ਅਸੀਂ ਗੈਰ ਮਿਆਰੀ ਫੌਂਟ ਵਾਲੀ ਸਮੱਗਰੀ ਇੰਟਰਨੈਟ ਤੇ ਚੜ੍ਹਾ ਰਹੇ ਹਾਂ। ਖਤਰਾ ਇਸ ਕਰਕੇ ਵੀ ਹੈ ਕਿ ਪੰਜਾਬੀ ਲੋ ਰਿਸੋਰਸ ਭਾਸ਼ਾ ਹੈ, ਯਾਨੀ ਕਿ ਬਹੁਤ ਹੀ ਘੱਟ ਸਰੋਤ ਨੇ, ਇੰਟਰਨੈਟ ਦੇ ਉੱਤੇ ਸਮੱਗਰੀ ਦੀ ਬਹੁਤ ਵੱਡੀ ਤੋਟ ਹੈ। ਸੋ ਇਹ AI ਦੇ ਨਾਲ ਸੰਬੰਧਿਤ ਮਸਲਾ ਉਹ ਆਪਾਂ ਗੱਲ ਬਾਅਦ ਵਿੱਚ ਕਰਦੇ ਹਾਂ। ਤੇ ਅਗਲੀ ਗੱਲ ਜਿਹੜੀ ਮੈਂ ਪੰਜਾਬੀ ਨਾਲ ਸੰਬੰਧਿਤ ਜਿਹੜੇ ਭਾਸ਼ਾਈ ਟੂਲ ਨੇ ਉਹਨਾਂ ਦੇ ਵਿੱਚ ਸਾਡੇ ਕੋਲ ਅੰਗਰੇਜ਼ੀ ਤੋਂ ਪੰਜਾਬੀ ਡਿਕਸ਼ਨਰੀ ਆਨਲਾਈਨ ਉਪਲਬਧ ਹੈ, punjabi university ਦੀ ਐਪ ਵੀ ਹੈ ਐਂਡਰੋਇਡ ਦੇ ਉੱਤੇ। ਅੱਖਰ ਸੌਫਟਵੇਅਰ ਦੇ ਵਿੱਚ ਕੋਸ਼ ਇੰਗਲਿਸ਼ ਪੰਜਾਬੀ, ਪੰਜਾਬੀ ਇੰਗਲਿਸ਼ ਹੈ ਔਰ ਇਹਦੇ ਨਾਲ ਨਾਲ ਤੁਸੀਂ ਸਮਾਰਥੀ ਕੋਸ਼ ਵੀ ਅੱਖਰ ਦੇ ਰਾਹੀਂ ਚਲਾ ਸਕਦੇ ਹੋ। ਅਗੇਤਰ ਸ਼ਬਦ ਕੱਢਣੇ ਨੇ, ਪਿਛੇਤਰ ਸ਼ਬਦ ਕੱਢਣੇ ਨੇ, ਉਹ ਇੱਕ ਡਾਟਾਬੇਸ ਦੇ ਵਿੱਚੋਂ ਤੁਹਾਨੂੰ ਕੱਢ ਕੇ ਉਹ ਦਿਖਾ ਸਕਦਾ ਹੈ। ਖਾਸ ਤੌਰ ਤੇ ਉਹ ਪ੍ਰੋਫੈਸਰ ਸਾਹਿਬਾਨ ਜਿਹੜੇ ਕਵਿਤਾ ਗੀਤ ਲਿਖਣ ਵਾਲੇ ਨੇ, ਉਹਨਾਂ ਦਾ ਤੁਕਾਂਤ ਜਾਂ ਮੇਲ ਮਿਲਾਨ ਕਰਾਉਣਾ ਹੁੰਦਾ ਤਾਂ ਉਹਦੇ ਲਈ ਸਾਨੂੰ ਸ਼ਬਦਾਂ ਦੀ ਲੋੜ ਪੈਂਦੀ। ਉੱਥੇ ਪਿਛੇਤਰ ਜਿਹੜੇ ਸ਼ਬਦ ਨੇ ਉਹ ਲੱਭਣ ਵਾਲਾ ਜਿਹੜਾ ਟੂਲ ਹੈ ਅੱਖਰ ਦੇ ਵਿੱਚ, ਅੱਖਰ 2021 ਦੇ ਵਿੱਚ, ਉਹ ਤੁਹਾਡੇ ਲਈ ਬਹੁਤ ਹੀ ਲਾਹੇਵੰਦ ਸਾਬਤ ਹੋ ਸਕਦਾ ਹੈ। OCR ਇੱਕ ਆਪਟੀਕਲ ਕਰੈਕਟਰ ਰੈਕੋਗਨੀਸ਼ਨ ਟੈਕਨੋਲੋਜੀ ਹੈ। ਤੁਸੀਂ ਫੋਟੋ ਖਿੱਚੋ ਕਿਸੇ ਕਿਤਾਬ ਦੀਆਂ ਤੇ ਉਹਨਾਂ ਨੂੰ ਤੁਸੀਂ ਟੈਕਸਟ ਰੂਪ ਵਿੱਚ ਬਦਲ ਸਕਦੇ ਹੋ, ਯਾਨੀ ਕਿ ਟਾਈਪ ਕੀਤੀ ਹੋਈ ਸਮੱਗਰੀ ਜਿਹਨੂੰ ਬਾਅਦ ਵਿੱਚ ਸੰਪਾਦਿਤ ਵੀ ਕੀਤਾ ਜਾ ਸਕਦਾ ਹੈ। ਸੋ ਟਾਈਪਿੰਗ ਦਾ ਕੰਮ ਕਾਫੀ ਆਸਾਨ ਹੋ ਗਿਆ। ਸਾਡੇ ਕੋਲ T2S ਯਾਨੀ ਕਿ ਟੈਕਸਟ ਟੂ ਸਪੀਚ ਹੈ। ਤੁਹਾਡੇ ਕੋਲ ਕੋਈ ਲਿਖਿਆ ਹੋਇਆ ਆਰਟੀਕਲ ਹੈ, ਉਸ ਨੂੰ ਤੁਸੀਂ ਪੜ੍ਹਨਾ ਨਹੀਂ ਚਾਹੁੰਦੇ, ਸੁਣਨਾ ਚਾਹੁੰਦੇ ਹੋ, ਤਾਂ ਉਹਦੇ ਲਈ ਤੁਸੀਂ ਸਪੀਕਰ ਦੇ ਆਈਕਨ ਦੇ ਉੱਤੇ ਜਿਹੜਾ ਹੈ ਠੋਲਾ ਮਾਰੋ ਤੇ ਤੁਹਾਨੂੰ ਉਹ ਪੜ੍ਹ ਕੇ ਸੁਣਾਉਣਾ ਸ਼ੁਰੂ ਕਰ ਦੇਗਾ। ਇਸੇ ਤਰ੍ਹਾਂ ਸਾਡੇ ਕੋਲ ਸਪੀਚ ਟੂ ਟੈਕਸਟ ਹੈ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਅਸੀਂ ਬੋਲਦੇ ਜਾਂਦੇ ਹਾਂ, ਸਾਡੇ ਬੋਲਾਂ ਨੂੰ ਸੁਣ ਸੁਣ ਕੇ ਸਮਾਰਟਫੋਨ ਜਿਹੜਾ ਹੈ ਉਹ ਇੰਨਾ ਕੁ ਸਮਾਰਟ ਹੋ ਗਿਆ ਕਿ ਉਹ ਸ਼ਬਦ ਲਿਖਦਾ ਜਾਂਦਾ ਹੈ। ਸਾਡੇ ਕੋਲ ਇਸੇ ਤਰ੍ਹਾਂ ਰੂਪ ਵਿਗਿਆਨ ਵਿਸ਼ਲੇਸ਼ਕ ਹੈ, ਯਾਨੀ ਕਿ ਮੋਰਫੋਲੋਜੀਕਲ ਐਨਾਲਾਈਜ਼ਰ ਤੇ ਜਨਰੇਟਰ। ਤੁਸੀਂ ਕਿਸੇ ਵੀ ਮੂਲ ਸ਼ਬਦ ਨੂੰ ਇਹਦੇ ਵਿੱਚ ਪਾ ਦਿਓ, ਇਹ ਤੁਹਾਨੂੰ ਉਹਦੇ ਵੱਖਰੇ ਵੱਖਰੇ ਰੂਪ ਜਿਹੜੇ ਨੇ ਉਹ ਦਿਖਾ ਦੇਗਾ। ਔਰ ਇਸੇ ਤਰ੍ਹਾਂ ਦੋਸਤੋ, ਕੋਈ ਸ਼ਬਦ ਤੁਸੀਂ ਇਹਦੇ ਵਿੱਚ ਪਾਉਂਦੇ ਹੋ ਕਿਸੇ ਵੀ ਫਾਰਮ ਦਾ, ਕਿਸੇ ਵੀ ਰੂਪ ਦਾ, ਤਾਂ ਇਹ ਉਹਦਾ ਰੂਟ ਵਰਡ ਵੀ ਕੱਢ ਦਿੰਦਾ ਹੈ। ਭਾਸ਼ਾ ਵਿਗਿਆਨ ਦੇ ਜਿਹੜੇ ਤਾਲੁਕਾਤ ਰੱਖਣ ਵਾਲੇ ਜਿਹੜੇ ਪ੍ਰੋਫੈਸਰ ਸਾਹਿਬਾਨ ਨੇ, ਉਹ ਇੱਦਾਂ ਦੇ ਟੂਲ ਵੀ ਵਰਤ ਸਕਦੇ ਨੇ ਜਿਹੜੇ ਕਿ ਵੈਬਸਾਈਟ ਦੇ ਉੱਤੇ ਮੁਫਤ ਦੇ ਵਿੱਚ ਉਪਲਬਧ ਨੇ। ਵੈਬਸਾਈਟ ਨੋਟ ਕਰ ਸਕਦੇ ਹੋ, learnpunjabi.org ਜਾਂ advancedcenterpunjabi.com। ਔਰ ਇਸੇ ਤਰ੍ਹਾਂ ਸਾਡੇ ਕੋਲ ਵਿਕੀਪੀਡੀਆ ਦੇ ਵਰਗਾ ਇੱਕ ਆਨਲਾਈਨ ਇਨਸਾਈਕਲੋਪੀਡੀਆ punjabipedia.org ਦੇ ਉੱਤੇ ਉਪਲਬਧ ਹੈ। ਮੇਰੇ ਸੈਂਟਰ ਦੀ ਵੈਬਸਾਈਟ ਦਾ ਨਾਮ punjabicomputer.com ਹੈ। ਤੁਸੀਂ ਕੋਈ ਕੋਰਸ ਕਰਨਾ ਹੈ ਤਾਂ ਉਹਦੀ ਜਾਣਕਾਰੀ ਇਸ ਵੈਬਸਾਈਟ ਤੇ ਲੈ ਸਕਦੇ ਹੋ। ਮੇਰਾ ਆਪਣਾ YouTube channel ਵੀ ਹੈ ਔਰ ਮੇਰੀ ਆਪਣੀ ਵੈਬਸਾਈਟ ਵੀ ਹੈ ਜਿਹਦਾ ਨਾਮ cpkamboj.com ਹੈ। ਕੰਪਿਊਟਰ ਬਾਰੇ ਜਾਣਕਾਰੀ ਸਾਰੀ ਤੁਹਾਨੂੰ ਉੱਥੇ ਮਿਲ ਜਾਏਗੀ। ਸਾਡੇ ਕੋਲ ਟਰਾਂਸਲੇਸ਼ਨ ਦੇ ਲਈ ਬਹੁਤ ਵਧੀਆ ਵਿਕਲਪ ਹੈ। ਤੁਸੀਂ ਸਾਰੇ ਇਸ ਚੀਜ਼ ਦੀ ਵਰਤੋਂ ਕਰਦੇ ਹੋ, Google translation ਤੁਸੀਂ ਵਰਤਦੇ ਹੋ ਜਾਂ ਮਾਈਕਰੋਸਾਫਟ ਦਾ ਟਰਾਂਸਲੇਸ਼ਨ ਸੌਫਟਵੇਅਰ ਵਰਤਦੇ ਹੋ। ਪਰ ਅੱਜ ਮੈਂ ਤੁਹਾਨੂੰ ਇੱਕ ਨਵੀਂ ਚੀਜ਼ ਦੱਸਣ ਜਾ ਰਿਹਾ ਕਿ ਤੁਸੀਂ ChatGPT, Gemini ਜਾਂ DeepSeek ਜਿਹੜੀ ਹੈ ਇਹਦੀ ਵਰਤੋਂ ਕਰੋ ਤਾਂ DeepSeek ਬਹੁਤ ਵਧੀਆ ਨਤੀਜੇ ਅਨੁਵਾਦ ਦੇ ਵਿੱਚ ਵੀ ਤੁਹਾਡੇ ਲਈ ਲਿਆ ਰਹੀ ਹੈ। ਸਮਰਾਈਜੇਸ਼ਨ ਸਾਡੇ ਕੋਲ ਸੰਖੇਪਕਾਰ ਹੈ, ਇੱਕ ਟੂਲ ਹੈ ਕਿ ਤੁਸੀਂ ਉਹਦੇ ਵਿੱਚ 30 ਪੰਨਿਆਂ ਦੀ ਜਾਣਕਾਰੀ ਪਾ ਦਿਓ ਤੇ ਤੁਸੀਂ ਚਾਹੋ ਤਾਂ ਇੱਕ ਪੈਰੇ ਦੇ ਵਿੱਚ ਸੰਖੇਪ ਦੇ ਵਿੱਚ ਵੀ ਉਹਦਾ ਨਿਚੋੜ ਕੱਢ ਕੇ ਪੜ੍ਹ ਸਕਦੇ ਹੋ। ਸੋ ਇਹ ਸਾਰੀਆਂ ਚੀਜ਼ਾਂ, ਹੋਰ ਵੀ ਬਹੁਤ ਸਾਰੇ ਟੂਲ ਨੇ। ਤਾਂ ਮੇਰੀ ਇਹੀ ਦਿਲੀ ਇੱਛਾ ਹੈ ਕਿ ਕੰਪਿਊਟਰ ਦੇ ਇਹ ਜਿਹੜੇ ਟੂਲ ਨੇ, ਬੇਸਿਕ ਟੂਲ ਨੇ, ਜਿਨ੍ਹਾਂ ਦੇ ਨਾਲ ਪੰਜਾਬੀ ਭਾਸ਼ਾ ਦਾ ਹੁਣ ਦੇ ਜ਼ਮਾਨੇ ਦੇ ਵਿੱਚ ਵਿਕਾਸ ਹੋਣਾ ਹੈ, ਔਰ ਉਹਨਾਂ ਦੀ ਜਾਣਕਾਰੀ ਸਾਡੇ ਪੰਜਾਬੀ ਦੇ ਪ੍ਰੋਫੈਸਰ ਸਾਹਿਬਾਨ ਨੂੰ ਹੋਣੀ ਬਹੁਤ ਜ਼ਰੂਰੀ ਹੈ। ਅਗਲੀ ਜਿਹੜੀ ਗੱਲ ਅਖੀਰ ਤੇ ਮੈਂ ਕਰਨਾ ਚਾਹੁੰਦਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ ਕਿ ਮਸ਼ੀਨੀ ਬੁੱਧੀਮਾਨਤਾ ਦਾ ਸਮਾਂ ਜਿਹੜਾ ਹੈ ਉਹ ਆ ਗਿਆ ਹੈ। ਹਾਲਾਂਕਿ AI ਦੀ ਵਰਤੋਂ ਅਸੀਂ ਬੜੇ ਲੰਬੇ ਸਮੇਂ ਤੋਂ YouTube ਦੇ ਵਿੱਚ ਔਰ Amazon ਦੇ ਉੱਤੇ ਔਰ ਬਹੁਤ ਸਾਰੇ ਸੌਫਟਵੇਅਰਾਂ ਦੇ ਵਿੱਚ ਪਹਿਲਾਂ ਹੀ ਉਹਦੇ ਪਿੱਠ ਭੂਮੀ ਦੇ ਉੱਤੇ ਹੋ ਰਹੀ ਸੀ, ਪਰ ਹੁਣ ਇਹ ਸਿੱਧੇ ਤੌਰ ਤੇ ਬਾਹਰ ਨਿਕਲ ਕੇ ਆ ਗਈ ਹੈ। ਪਰ ਇਹਦੇ ਵਿੱਚ ਅਫਸੋਸ ਹੈ ਕਿ ਸਾਨੂੰ ਪੰਜਾਬੀ ਦੇ ਮਾਮਲੇ ਦੇ ਵਿੱਚ ਆਊਟਪੁੱਟ ਜਿਹੜੀ ਹੈ, ਨਤੀਜੇ ਉਹ ਬਹੁਤ ਚੰਗੇ ਨਹੀਂ ਮਿਲ ਰਹੇ। ਅਨੁਵਾਦ ਹੋ ਕੇ ਸਮੱਗਰੀ ਮਿਲ ਰਹੀ ਹੈ, ਉਹਦੇ ਨਾਲ ਨੁਕਸਾਨ ਇਹ ਹੋਇਆ ਕਿ ਲੋਕਲਾਈਜੇਸ਼ਨ ਯਾਨੀ ਕਿ ਸਥਾਨੀਕਰਨ ਦੀ ਘਾਟ ਹੈ। ਸਾਡੇ ਸੱਭਿਆਚਾਰ ਨਾਲ ਸੰਬੰਧਿਤ ਜਿਹੜੇ ਸ਼ਬਦ ਨੇ, ਜਿਹੜੇ ਬਿਲਕੁਲ ਉਸ ਵਾਕ ਦੇ ਵਿੱਚ ਫਿੱਟ ਕਰਦੀ ਹੈ ਕੋਈ ਸੱਭਿਆਚਾਰਕ ਜਾਂ ਵਿਰਸੇ ਨਾਲ ਸੰਬੰਧਿਤ ਸ਼ਬਦ, ਤਾਂ ਇੱਕ ਉਹਦੀ ਜਿਹੜੀ ਦਿੱਖ ਹੈ, ਉਹਦਾ ਪ੍ਰਭਾਵ ਬੜਾ ਹੀ ਵਧੀਆ ਬਣਦਾ ਹੈ ਤੇ ਸਾਨੂੰ ਲੱਗਦਾ ਹੈ ਕਿ ਇਹ ਅਨੁਵਾਦ ਹੋਇਆ ਹੀ ਨਹੀਂ ਹੈ, ਮੂਲ ਪੰਜਾਬੀ ਦਾ ਹੈ। ਸੋ ਇਸ ਤਰ੍ਹਾਂ ਦੀ ਚੀਜ਼ਾਂ ਦੀ ਅਜੇ ਘਾਟ ਹੈ ਤੇ ਘਾਟ ਦਾ ਜਿਹੜਾ ਕਾਰਨ ਕਈ ਨੇ, ਉਹ ਗੱਲ ਆਪਾਂ ਕਰਾਂਗੇ। ਤੇ ਤੁਸੀਂ AI ਦੇ ਲਈ ChatGPT, Google ਦਾ ਜੈਮਨੀ ਔਰ ਚੀਨ ਨੇ ਜਿਹੜਾ ਹੁਣੇ ਬਣਾਇਆ ਡੀਪ ਸੀਕ, ਇਹਦੀ ਵਰਤੋਂ ਤੁਹਾਨੂੰ ਕਰ ਦੇਣੀ ਚਾਹੀਦੀ, ਕਿਉਂਕਿ ਇਹਦੇ ਨਾਲ ਅਸੀਂ ਵਿਦਿਆਰਥੀਆਂ ਦੇ ਲਈ ਜਿਹੜਾ ਮਜ਼ਮੂਨ ਹੈ, ਪਾਠਕ੍ਰਮ ਹੈ, ਉਹ ਤਿਆਰ ਕਰ ਸਕਦੇ ਹਾਂ, ਪਾਠ ਸਮੱਗਰੀ ਤਿਆਰ ਕਰ ਸਕਦੇ ਹਾਂ। ਤੁਸੀਂ ਸਮੱਗਰੀ ਉਹਦੇ 'ਚ ਪਾਓ, ਉਹਦੇ ਤੋਂ ਸਵਾਲ ਤੁਸੀਂ ਬਣਵਾ ਸਕਦੇ ਹੋ, ਕੁਐਸਚਨ ਪੇਪਰ ਬਣਵਾ ਸਕਦੇ ਹੋ। ਸੋ ਸਾਡੇ ਲਈ ਇੱਕ ਸਹਾਇਕ ਦੇ ਤੌਰ 'ਤੇ ਕੰਮ ਕਰ ਸਕਦੇ ਨੇ। ਅਸੀਂ ਇਹ ਨਹੀਂ ਕਿ ਇਹ ਟੂਲ ਆ ਗਏ ਤਾਂ ਹੁਣ ਬੰਦੇ ਦੀ ਜਾਂ ਅਧਿਆਪਕ ਦੀ ਲੋੜ ਨਹੀਂ, ਇਹਦੇ ਨਾਲ ਕੰਮ ਸਾਡਾ ਆਸਾਨ ਬਣ ਸਕਦਾ ਹੈ। ਇਹਦੇ ਫਾਇਦੇ ਮੈਂ ਤੁਹਾਨੂੰ ਗਿਣਾ ਦਿੱਤੇ ਨੇ, ਚੁਣੌਤੀਆਂ ਸਾਡੇ ਸਾਹਮਣੇ ਨੇ ਕਿ ਇੱਕ ਸਥਾਨੀਕਰਨ ਯਾਨੀ ਕਿ ਲੋਕਲਾਈਜੇਸ਼ਨ ਦਾ ਮਸਲਾ ਹੈ ਤੇ ਦੂਸਰਾ ਅਨੁਵਾਦ ਦੇ ਕਰਕੇ ਅਜੇ ਨਤੀਜੇ ਜਿਹੜੇ ਨੇ ਉਹ ਚੰਗੇ ਨਹੀਂ ਮਿਲ ਰਹੇ। ਕਿਤੇ ਕਿਤੇ ਇਹ ਪੱਖਪਾਤ ਵੀ ਸਾਡੇ ਨਾਲ ਇਹ ਤਕਨਾਲੋਜੀ ਕਰਦੀ ਹੈ। ਨੈਤਿਕ ਮਸਲੇ ਵੀ ਨੇ, ਹੌਲੀ ਹੌਲੀ ਇਹ ਚੀਜ਼ਾਂ ਹੋਰ ਕਲੀਅਰ ਹੋਣਗੀਆਂ ਜਿਵੇਂ ਜਿਵੇਂ AI ਅੱਗੇ ਵਧੇਗੀ। ਅਜੇ ਤਾਂ AI ਜਿਹੜੀ ਹੈ ਉਹ ਇੱਕ ਛੋਟੇ ਬੱਚੇ ਦੀ ਤਰ੍ਹਾਂ ਹੈ, ਇਹਨੂੰ ਵਿਕਸਿਤ ਕੀਤਾ ਜਾ ਰਿਹਾ, ਸਿਖਾਇਆ ਜਾ ਰਿਹਾ, ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਪਰ ਭਵਿੱਖ ਦੇ ਵਿੱਚ ਇਹ ਕਿਹੜੇ ਪਾਸੇ ਵਧੇਗੀ, ਉਹਦੇ ਨਾਲ ਕੁਝ ਚੁਣੌਤੀਆਂ ਵੀ ਨੇ। ਪਰ ਫਿਲਹਾਲ ਅਸੀਂ AI ਨੂੰ ਪਿੱਛੇ ਛੱਡ ਕੇ ਨਹੀਂ ਚੱਲ ਸਕਦੇ, ਨਾ ਅਸੀਂ ਨਿੱਜੀ ਤੌਰ 'ਤੇ, ਨਾ ਹੀ ਸਾਡਾ ਮੁਲਕ। ਸਾਨੂੰ ਦੁਨੀਆ ਦੇ ਬਾਕੀ ਮੁਲਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ ਪੈਣਾ। ਆਰਥਿਕ ਤੌਰ 'ਤੇ ਵੀ ਅਸੀਂ ਤਰੱਕੀ ਤਾਂਹੀਓ ਕਰ ਪਾਵਾਂਗੇ ਔਰ ਉਹਦੇ ਲਈ ਸਾਡੇ ਕੋਲ ਕੁਝ ਜਿਹੜੇ ਨੇ ਇਹਦੇ ਲਈ ਪ੍ਰਪੋਜ਼ਲ ਨੇ, ਕੁਝ ਸੁਝਾਅ ਨੇ। ਉਹ ਇਹ ਹੈ ਕਿ ਹਰੇਕ ਜਿਹੜਾ ਪੰਜਾਬੀ ਅਧਿਆਪਕ, ਪੰਜਾਬੀ ਨੂੰ ਪਿਆਰ ਕਰਨ ਵਾਲਾ, ਹਰੇਕ ਕੋਈ ਸਿਰਜਣਹਾਰਾ ਜਿਹੜਾ ਹੈ, ਉਹਦਾ ਫਰਜ਼ ਬਣਦਾ ਹੈ ਕਿ ਉਹ ਵੱਧ ਤੋਂ ਵੱਧ ਸਮੱਗਰੀ ਇੰਟਰਨੈਟ ਦੇ ਉੱਤੇ ਪਾਵੇ। ਹੁਣ ਸਮੱਗਰੀ ਕਿਵੇਂ ਪਾਈਏ? ਗਰੁੱਪ ਦੇ ਵਿੱਚ ਮੈਂ ਦੇਖ ਰਿਹਾ ਕਿ ਬਹੁਤ ਸਾਰੇ ਸੁਨੇਹੇ ਵੀ ਟਾਈਪ ਕੀਤੇ ਹੋਏ ਮਿਲਦੇ ਨੇ, ਪਰ ਉਹ ਕਿਉਂਕਿ ਪ੍ਰਾਈਵੇਟ ਮੈਸੇਜ ਹੁੰਦੇ ਨੇ, WhatsApp ਦਾ ਡਾਟਾ ਜ਼ਿਆਦਾਤਰ AI ਜਿਹੜੇ ਸੌਫਟਵੇਅਰ ਨੇ ਉਹਨਾਂ ਨੂੰ ਨਹੀਂ ਮਿਲਦਾ। ਸੋ ਅਸੀਂ ਜ਼ਿਆਦਾ YouTube ਦੇ ਉੱਤੇ ਵੀਡੀਓਜ਼ ਪਾਈਏ, ਉਹਨਾਂ ਨੂੰ ਜਿਹੜਾ ਡਬਿੰਗ ਕਰਕੇ ਪਾਈਏ, ਸਬ ਟਾਈਟਲ ਕਰਕੇ ਪਾਈਏ। ਔਰ ਦੋ ਤਰੀਕੇ ਬਹੁਤ ਸੌਖੇ ਤੇ ਸਸਤੇ, ਬਿਲਕੁਲ ਮੁਫਤ ਨੇ। ਪਹਿਲਾ ਹੈ ਬਲੌਗ ਬਣਾ ਕੇ। ਬਲੌਗਰ ਗੂਗਲ ਦਾ ਇੱਕ ਵੈਬਸਾਈਟ ਹੈ ਜਿੱਥੇ ਬਿਨਾਂ ਕੋਡਿੰਗ ਤੋਂ ਤੁਸੀਂ ਬਲੌਗ ਬਣਾ ਸਕਦੇ ਹੋ, ਆਪਣੀਆਂ ਰਚਨਾਵਾਂ ਪਾ ਸਕਦੇ ਹੋ, ਆਪਣੇ ਬਾਰੇ ਜਾਣਕਾਰੀ ਪਾ ਸਕਦੇ ਹੋ। ਔਰ ਬਲੌਗ ਦੀ ਟ੍ਰੇਨਿੰਗ ਜਿਹੜੀ ਹੈ ਉਹ ਅਸੀਂ 3 ਦਿਨਾਂ ਦੇ ਵਿੱਚ ਦਿੰਦੇ ਹਾਂ, ਜੇ ਪੰਜਾਬੀ ਕੰਪਿਊਟਰ ਬਾਰੇ ਮੁੱਢਲਾ ਗਿਆਨ ਤੁਹਾਨੂੰ ਹੋਵੇ ਤਾਂ।
ਔਰ ਇਸੇ ਤਰ੍ਹਾਂ ਦੂਸਰਾ ਸਾਡੇ ਕੋਲ YouTube ਵੀ ਹੈ। ਆਹੀ 25, 26, 27 3 ਦਿਨ ਦਾ ਜਿਹੜਾ ਹੈ YouTube ਦੇ ਉੱਤੇ ਕੋਰਸ ਵੀ ਲੱਗ ਰਿਹਾ। ਭਵਿੱਖ ਦੇ ਵਿੱਚ ਹੋਰ ਵੀ ਕੋਰਸ ਲੱਗਣਗੇ ਔਰ ਤੁਸੀਂ ਆਪਣਾ ਧਿਆਨ ਰੱਖਣਾ ਹੈ ਕਿ ਜਦੋਂ ਵੀ ਫ੍ਰੀ ਹੋ, ਤੁਸੀਂ ਉਹ ਕੋਰਸ ਵੀ ਲਗਾ ਸਕਦੇ ਹੋ। ਸੋ ਸਾਡਾ ਜਿਹੜਾ ਹੈ ਅਗਲਾ ਤਰੀਕਾ ਹੈ, ਵਿਕੀਪੀਡੀਆ ਦੇ ਉੱਤੇ ਪੇਜ ਬਣਾ ਕੇ ਤੁਸੀਂ ਵੱਖ-ਵੱਖ ਲੇਖ ਜਿਹੜੇ ਨੇ ਜਾਂ ਆਪਣੇ ਜੀਵਨ ਵੇਰਵੇ ਬਾਰੇ ਤੁਸੀਂ ਪੇਜ ਬਣਾ ਸਕਦੇ ਹੋ। ਇਹ ਸਾਰੀ ਜਾਣਕਾਰੀ ਆਰਟੀਫਿਸ਼ੀਅਲ ਇੰਟੈਲੀਜੈਂਸ ਆਧਾਰਿਤ ਜਿਹੜੇ ਟੂਲ ਨੇ, ਆਪਣੇ ਆਪ ਉਹ ਜਾਣਕਾਰੀ ਉੱਥੋਂ ਚੱਕਦੇ ਨੇ ਤੇ ਉਹਨਾਂ ਨੂੰ ਟ੍ਰੇਨਿੰਗ ਦੇ ਲਈ ਵਰਤਦੇ ਨੇ। ਸੋ ਇਹ ਤਮਾਮ ਚੀਜ਼ਾਂ ਦੇ ਨਾਲ ਅਸੀਂ ਸਮੱਗਰੀ ਜਿਹੜੀ ਹੈ ਉਹ ਪੈਦਾ ਕਰ ਸਕਦੇ ਹਾਂ ਤੇ ਵੱਧ ਤੋਂ ਵੱਧ ਸਮੱਗਰੀ ਹੋਏਗੀ ਤਾਂ AI ਸਾਡੇ ਲਈ ਬਹੁਤ ਚੰਗੇ ਕੰਮ ਕਰੇਗੀ। ਹੋਰ ਪੰਜਾਬੀ ਅਧਿਆਪਕ ਹੋਣ ਦੇ ਨਾਤੇ ਸਾਨੂੰ ਸਾਰਿਆਂ ਨੂੰ ਇੱਕ ਜਾਗਰੂਕਤਾ ਵੀ ਹੋਣੀ ਚਾਹੀਦੀ ਕਿ ਅਸੀਂ ਜਿਸ ਦੌਰ ਦੇ ਵਿੱਚ, ਜਿਸ ਡਿਜੀਟਲ ਦੁਨੀਆ ਦੇ ਵਿੱਚ, ਸਾਈਬਰ ਸੰਸਾਰ ਦੇ ਵਿੱਚ ਵਿਚਰ ਰਹੇ ਹਾਂ, ਉੱਥੇ ਅਪਰਾਧ ਵੀ ਆਪਣਾ ਜਿਹੜਾ ਹੈ ਤੌਰ ਤਰੀਕਾ ਬਦਲ ਚੁੱਕੇ ਨੇ। ਹੁਣ ਤਲਵਾਰ ਦੇ ਨਾਲ ਜਾਂ ਬੰਦੂਕ ਦੀ ਨੋਕ ਦੇ ਉੱਤੇ ਜਿਹੜੇ ਨੇ ਅਪਰਾਧ ਨਹੀਂ ਹੋ ਰਿਹਾ। ਹੁਣ ਇੱਕ ਬੰਦ ਕਮਰੇ ਦੇ ਵਿੱਚ ਮਾਊਸ ਦੇ ਕਲਿੱਕ ਦੇ ਰਾਹੀਂ ਵੱਡੇ ਵੱਡੇ ਅਪਰਾਧ ਹੋ ਰਹੇ ਨੇ। ਸੋ ਇਹ ਚੀਜ਼ਾਂ ਅਸੀਂ ਵਿਦਿਆਰਥੀਆਂ ਨੂੰ ਵੀ ਦੱਸਣੀਆਂ ਨੇ ਕਿ ਕਿਵੇਂ ਸਾਈਬਰ ਕ੍ਰਾਈਮਸ ਤੋਂ ਅਸੀਂ ਬਚਣਾ ਹੈ। ਸੋ ਇਹ ਕੁਝ ਗੱਲਾਂ ਸੀਗੀਆਂ ਜਿਹੜੀਆਂ ਮੈਨੂੰ ਲੱਗਿਆ ਕਿ ਤੁਹਾਡੇ ਨਾਲ ਕਰਨੀਆਂ ਬਹੁਤ ਜ਼ਰੂਰੀ ਨੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਦੇਖਿਆ ਤੇ ਇਸ ਗਰੁੱਪ ਦੇ ਨਾਲ ਜੁੜੇ ਰਹੋ। ਹੋਰ ਵੱਧ ਤੋਂ ਵੱਧ ਜਿਹੜੇ ਪੰਜਾਬੀ ਅਧਿਆਪਕ ਸਾਹਿਬਾਨ ਨੇ, ਉਹਨਾਂ ਨੂੰ ਵੀ ਅਸੀਂ ਇਸ ਮੰਚ ਦੇ ਉੱਤੇ ਇਕੱਠਾ ਕਰੀਏ ਤੇ ਇਸ ਮੰਚ ਦੇ ਉੱਤੇ ਪਾਈ ਗਈ ਸਾਰੀ ਸਮੱਗਰੀ ਨੂੰ ਅਸੀਂ ਕਿਸੇ ਵੱਡੇ ਪਲੇਟਫਾਰਮ ਸੋਸ਼ਲ ਮੀਡੀਆ ਦੇ ਉੱਤੇ ਵੀ ਲੈ ਕੇ ਜਾਈਏ। ਬਹੁਤ ਬਹੁਤ ਧੰਨਵਾਦ।